ਮਾਮਲਾ ਇਹੀ ਹੈ ਵੀ ਜੋ ਸਾਡੇ ਪਿੰਡ 'ਚ ਇੰਟਰਫੇਅਰ ਉਹਦੀ ਹੈਗੀ ਆ।
ਪਿੰਡ ਕਿਹੜਾ ਆਪਣਾ ਜੀ?
ਹਾਂਜੀ।
ਪਿੰਡ ਦਾ ਨਾਮ ਵੀ ਦੱਸੋ ਨਾ ਮੈਂ।
ਪਿੰਡ ਜੌੜੇ ਦੇ ਵਿੱਚ ਜੋ ਸਾਡੇ ਇੰਟਰਫੇਅਰ ਕਰ ਰਿਹਾ ਟਾਂਡਾ ਵਿਧਾਇਕ ਜਸਵੀਰ ਸਿੰਘ ਰਾਜਾ, ਉਹਨੇ ਜੋ ਸਾਡੇ ਪਿੰਡ ਦਾ ਸਰਪੰਚ ਬਣਾਇਆ ਮਨਪ੍ਰੀਤ ਸਿੰਘ ਗੋਲਡੀ, ਉਹ ਹਰੇਕ ਤੇ ਪਰਚੇ ਬਣਾਈ ਜਾਂਦਾ। ਕੱਲ੍ਹ ਵੀ ਸਾਡੇ ਗੁਰਦੁਆਰਾ ਸਾਹਿਬ ਉੱਥੇ ਮੈਂ ਉਹਨੂੰ ਸਿਰਫ ਗੱਲ ਪੁੱਛਿਆ ਸੀ, ਕਾਫੀ ਤਲਖੀ ਲੈ ਕੇ ਤੇ ਜਾ ਕੇ ਉਹਨੇ ਪਹਿਲਾਂ ਜਾ ਕੇ ਰਾਜਾ ਤੇ ਪ੍ਰੈਸ਼ਰ ਪਾਇਆ, ਫਿਰ ਜਾ ਕੇ ਡੀਐਸਪੀ ਨੇ ਮੇਰੇ ਸਵੇਰੇ ਅੱਜ ਘਰ ਪੁਲਿਸ ਭੇਜੀ। ਮੈਂ ਇਹ ਨਹੀਂ ਪੁੱਛਣਾ ਚਾਹੁੰਦਾ ਵੀ ਪੁਲਿਸ ਕਾਹਦੇ ਵਾਸਤੇ ਆਈ, ਮੈਂ ਕੀ ਕੰਮ ਕੀਤਾ। ਸਿਰਫ ਇੱਕ ਪੁੱਛਣ ਦੇ ਵਿੱਚ ਉਹ ਇੱਕ ਸਾਨੂੰ ਡਰਾ ਰਿਹਾ। 26 ਤਰੀਕ ਨੂੰ ਮੇਰੀ ਫਲਾਈਟ ਹੈ, 26 ਤਰੀਕ ਨੂੰ ਮੇਰੀ ਫਲਾਈਟ ਹੈ। ਸਿਰਫ ਇਸੇ ਕਰਕੇ ਲੋਕਾਂ ਨੂੰ ਕਹਿੰਦਾ ਫਿਰਦਾ ਵੀ ਇਹਨੂੰ ਇੱਥੇ ਰੱਖਣਾ। ਗੱਲ ਉਹ ਨਹੀਂ ਇੱਥੇ ਰੱਖਣ ਦੀ, ਠੀਕ ਆ, ਮੇਰਾ ਵੀ ਹੋਮਲੈਂਡ ਹੈ, ਪਰ ਸਾਰਿਆਂ ਨੂੰ ਵੱਡੀ ਗੱਲ ਇਹ ਆ, ਜਿਹੜੇ ਇਦਾਂ ਦੇ ਅਨਸਰ ਕਿਉਂ ਉੱਠਦੇ ਆ? ਮੈਂ ਗੌਰਮੈਂਟ ਨੂੰ ਇੱਕੋ ਹੀ, ਮਾਨ ਗੌਰਮੈਂਟ ਨੂੰ ਇੱਕੋ ਹੀ ਬੇਨਤੀ ਕਰਨੀ ਚਾਹੁੰਦਾ, ਜੋ ਤੁਹਾਡੇ ਐਮਐਲਏ ਆ, ਠੀਕ ਆ, ਉਹਨਾਂ ਨੂੰ, ਇਹਨਾਂ ਤੋਂ ਇਹੋ ਜਿਹੇ ਬੰਦਿਆਂ ਨੂੰ ਨੱਥ ਪਾਓ। ਦੂਜਾ, ਇਹਨਾਂ ਦੀ ਜਿੰਨੀਆਂ ਵੀ ਪ੍ਰਾਪਰਟੀਆਂ, ਉਹਨਾਂ ਨੂੰ ਚੈੱਕ ਕੀਤਾ ਜਾਵੇ, ਜਿਸ ਹਿਸਾਬ ਨਾਲ ਉਹਨਾਂ ਦੇ ਦਿਨੋਂ ਦਿਨ ਜੋ ਨੰਬਰ ਉੱਪਰ ਜਾ ਰਹੇ। ਖਾਸ ਕਰਕੇ ਸਾਡੇ ਪਿੰਡ ਦਾ ਜਿਹੜਾ ਜੋ ਸਰਪੰਚ ਹੈ, ਕਾਫੀ ਮੈਂ ਸੁਣਿਆ ਉਹਦੇ ਕੰਮ ਗਲਤ ਹੈ, ਉਹਦੀ ਵੀ ਇਨਕੁਆਇਰੀ ਕੀਤੀ ਜਾਵੇ। ਜੋ ਉਹਦੀਆਂ ਬੱਸਾਂ ਆ, 16-17 ਕਹਿੰਦੇ ਬੱਸਾਂ ਚੱਲਦੀਆਂ, ਪਰਮਿਟ ਦੋ ਤਿੰਨ ਆ। ਮੈਨੂੰ ਇਹ ਸਮਝ ਨਹੀਂ ਆਉਂਦੀ ਪ੍ਰਸ਼ਾਸਨ ਕਿੱਥੇ ਬੈਠਾ।
ਕਿਹੜੀਆਂ ਬੱਸਾਂ, ਕੀ ਨਾਮ?
ਨਰਵਾਲ ਟਰਾਂਸਪੋਰਟ।
ਨਹੀਂ, ਹੁਣ ਤੁਹਾਡਾ ਰੋਸ ਜਿਹੜਾ ਆ, ਉਹ ਆਪਣੇ ਪਿੰਡ ਦੇ ਸਰਪੰਚ ਮਨਪ੍ਰੀਤ ਖਿਲਾਫ ਆ ਜਾਂ ਵਿਧਾਇਕ ਰਾਜਾ ਖਿਲਾਫ?
ਅਸੀਂ ਦੋਨਾਂ ਦੇ ਕਹਿੰਦੇ ਆ ਜੀ। ਮੇਨ ਗੱਲ ਤਾਂ ਵਿਧਾਇਕ ਤੋਂ ਚੱਲਦੀ ਹੈ ਨਾ, ਜੇ ਉਹ ਥੋੜਾ ਜਿਹਾ ਆਪਣੇ ਹਿਸਾਬ ਨਾਲ ਧੀਰਜ ਰੱਖੇ। ਉਹ ਕੱਲਾ ਜਿਹੜਾ ਐਮਐਲਏ ਆ, ਉਹ ਕੱਲਾ ਮਨਪ੍ਰੀਤ ਸਰਪੰਚ ਦਾ ਨਹੀਂ ਹੈ, ਉਹ ਦੂਜੇ ਪਬਲਿਕ ਦਾ ਵੀ ਆ। ਆਮ ਪਬਲਿਕ ਉੱਥੇ ਵੀ ਬੈਠੀ ਆ। ਅਸੀਂ ਕਈ ਵਾਰੀ ਉਹਨੂੰ ਇਸ ਚੀਜ਼ ਤੇ ਸੁਚੇਤ ਕੀਤਾ, ਭਾਈ ਇਸ ਤਰ੍ਹਾਂ ਨਾ ਕਰ। ਜੋ ਕੱਲੇ ਦੀ ਸੁਣੇਗਾ ਤੇ ਫੇਰ ਅਸੀਂ ਤਾਂ ਗਵਰਨਮੈਂਟ ਨੂੰ ਕਹਿੰਦੇ ਉੱਤੇ ਵੀ ਐਕਸ਼ਨ ਲਓ, ਉਹਦੀ ਪੁੱਛਗਿੱਛ ਕਰੋ, ਤੂੰ ਕਿਉਂ ਕਰਦਾ?
ਸਰ, ਤੁਹਾਡੇ ਨਾਲ ਕੀ ਰੰਜਿਸ਼ ਹੈ ਉਹਨਾਂ ਦੀ, ਜਿਹੜਾ ਤੁਹਾਡੇ ਤੇ ਪਰਚਾ?
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ।
ਨਹੀਂ, ਅੱਜ ਤੁਸੀਂ ਕਹਿੰਦੇ ਹੋ ਤੁਹਾਡੇ ਘਰ ਪੁਲਿਸ ਦੀ ਰੇਡ ਹੋਈ।
ਹਾਂਜੀ।
ਉਹਦਾ ਤੁਸੀਂ ਕੋਈ, ਤੁਹਾਡੇ ਤੇ ਕਿਸੇ ਵੱਲੋਂ ਐਪਲੀਕੇਸ਼ਨ ਆ ਜਾਂ ਉਹਦਾ ਕੋਈ?
ਕੋਈ ਐਪਲੀਕੇਸ਼ਨ ਨਹੀਂ ਜੀ।
ਕੀ ਵਜ੍ਹਾ ਰੰਜਿਸ਼ ਆ, ਪੁਲਿਸ ਦੀ ਰੇਡ ਹੋਈ?
ਮੈਂ ਉਹਨਾਂ ਨੂੰ ਪੁੱਛਿਆ ਵੀ ਮੈਨੂੰ ਕਹਿੰਦੇ ਜੀ ਤੁਹਾਨੂੰ ਡੀਐਸਪੀ ਨੇ ਬੁਲਾਇਆ। ਐਸਐਚਓ ਨਾਲ ਗੱਲ ਕੀਤੀ ਆ, ਐਸਐਚਓ ਕਹਿੰਦੇ ਤੁਹਾਡਾ ਕੋਈ ਇੱਥੇ ਪਰਚਾ ਹੈ ਹੀ ਨਹੀਂ। ਫਿਰ ਅਸੀਂ ਐਸਵੀਡੀ ਉੱਥੇ ਕਾਲ ਕੀਤੀ ਹੁਸ਼ਿਆਰਪੁਰ, ਕਹਿੰਦੇ ਇੱਥੇ ਕੋਈ ਨਹੀਂ ਹੈ। ਸਿਰਫ ਡੀਐਸਪੀ ਨੇ ਹੀ ਕਾਲ ਕਰਕੇ 112 ਨੰਬਰ ਨੂੰ ਕਹਿ ਦਿੱਤਾ। ਜਿੱਦਾਂ ਮੈਂ ਸਵੇਰੇ ਗਿਆ ਹੋਇਆ ਸੀ, ਮੇਰੀ ਵਾਈਫ ਦਾ ਥੋੜਾ ਸ਼ੋਲਡਰ ਫਰੋਜ਼ਨ ਸੀ, ਉਸ ਸਵੇਰੇ ਅਸੀਂ ਉਹਨੂੰ ਉਹ ਕਹਿੰਦੇ ਉਹ ਆਪਣੇ ਕੀ ਕਹਿੰਦੇ ਉਹਨੂੰ ਮਸਾਜ ਕਰਾਉਣੀ ਸੀ, ਅਸੀਂ ਉਹ ਕਰਾ ਕੇ ਆਏ। ਜਿੱਦਾਂ ਹੀ ਗੱਡੀ ਖੜੀ ਘਰ ਕੀਤੀ ਆ, ਉਦਾਂ ਹੀ 10 ਮਿੰਟ ਬਾਅਦ ਪੁਲਿਸ, 5 ਮਿੰਟ ਬਾਅਦ ਪੁਲਿਸ ਆ ਗਈ। ਮੈਂ ਤਾਂ ਕੁੱਤੇ ਲੈ ਕੇ ਆਪਣਾ ਸੈਰ ਤੇ ਗਿਆ ਸੀ, ਮੈਨੂੰ ਉਹਨੇ ਕਾਲ ਕਰਕੇ ਬੁਲਾ ਲਿਆ। ਮੈਂ ਕਿਹਾ ਚਲੋ ਆਣ ਕੇ ਗੱਲ ਕਰਦੇ ਹਾਂ। ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਦੱਸੋ ਮੇਰੇ ਕੀ ਵਾਰੰਟ ਹੈ, ਕਿੱਦਾਂ ਕੋਈ ਤੁਹਾਡੀ ਜੋ ਵੀ ਉਹਨੇ ਸ਼ਿਕਾਇਤ ਕੀਤੀ ਆ ਉਹਦਾ ਲਿਖਤੀ ਰੂਪ 'ਚ ਦਿਖਾਓ ਮੈਨੂੰ। ਕਹਿੰਦੇ ਉਹ ਸਾਡੇ ਕੋਲ ਹੈ ਨਹੀਂ।
ਆਮ ਆਦਮੀ ਪਾਰਟੀ ਨੂੰ ਲਿਆਉਣ ਦੇ ਵਿੱਚ ਐਨਆਰਆਈਆਂ ਦਾ ਸਭ ਤੋਂ ਵੱਡਾ ਸਹਿਯੋਗ ਹੈ। ਤੁਸੀਂ ਐਨਆਰਆਈ ਹੋ, ਕਿੱਦਾਂ ਦੇਖਦੇ ਹੋ ਕਿ ਜਿਹੜਾ ਸਰਕਾਰ ਇਹ ਧੱਕਾ ਕਰ ਰਹੀ ਹੈ ਆਮ ਲੋਕਾਂ ਨਾਲ, ਕਿੱਦਾਂ?
ਅਸੀਂ ਬਹੁਤ ਵੱਡੀ ਗਲਤੀ ਕੀਤੀ ਹੈ ਜੀ। ਉੱਥੇ ਸਾਡੇ ਜੇ ਸੱਚ ਪੁੱਛ ਅੱਜ ਦੀ ਡੇਟ 'ਚ ਇਹਨਾਂ ਦੇ ਐਨਆਰ ਜਿੰਨੇ ਵੀ ਆਮ ਪਾਰਟੀ ਦੇ ਪੁੱਤ ਉੱਥੇ ਜਾਣਗੇ, ਧੱਕੇ ਹੀ ਪੈਣਗੇ। ਮੈਂ ਸੱਚ ਕਹਿ ਰਿਹਾ, ਉੱਥੇ ਜਿੰਨਾ ਅਸੀਂ ਪੈਸਾ ਦਿੱਤਾ, ਖਾਸ ਕਰਕੇ ਮੈਂ ਕੇਜਰੀਵਾਲ ਸਾਹਿਬ ਦੇ ਦਫ਼ਤਰ ਵੀ ਗਿਆ, ਸਾਡਾ ਬਹੁਤ ਵੱਡਾ ਹੱਥ ਰਿਹਾ। ਉਦੋਂ ਇਹਨਾਂ ਦੇ ਨਾਲ ਦੋ ਸੁਪਰਵਾਈਜ਼ਰ ਜੀ ਸੰਜੇ ਸਿੰਘ, ਦਰਗੇਸ਼ ਪਾਠਕ, ਕਾਲੀਆ, ਅਸੀਂ ਸਾਰੇ ਇਕੱਠੇ ਹੋ ਕੇ ਟੀਮ ਵਰਕ ਕੀਤਾ ਇੱਥੇ। ਪਰ ਇਸ ਵੇਲੇ ਜੋ ਸਾਡੀ ਸੋਚਣੀ ਹੈ ਇੱਥੇ ਬਹੁਤ ਨਿਰਾਸ਼ਾਯੋਗ ਹੈ।
ਤਾਂ ਫਿਰ ਜਦੋਂ ਤੁਹਾਨੂੰ ਪੁਲਿਸ ਨੇ ਬੁਲਾਇਆ 11 ਵਜੇ ਟਾਈਮ ਦਿੱਤਾ, ਤੁਸੀਂ ਗਏ ਤਾਂ ਕੀ ਗੱਲ ਹੋਈ?
ਨਹੀਂ, ਅਸੀਂ ਗਏ ਨਹੀਂ, ਮੈਂ ਰਿਫਿਊਜ਼ ਕਰ ਦਿੱਤਾ ਜੀ। ਸਾਡੀ ਜੇ ਨਹੀਂ, ਕੋਈ ਨਹੀਂ ਆਈ ਜੀ।
ਦੁਬਾਰਾ ਕੋਈ ਕਾਲ ਨਹੀਂ ਆਈ ਤੁਹਾਨੂੰ?
ਫਿਰ ਮੇਰੀ ਗੱਲ ਹੋਈ ਸੀ ਐਸਐਸਪੀ ਸਾਹਿਬ ਨਾਲ, ਉਹਨੇ ਮੈਨੂੰ 5 ਵਜੇ ਬੁਲਾਇਆ। ਮੈਂ ਉਹਨਾਂ ਨੂੰ ਸਾਰੀ ਗੱਲ ਦੱਸਾਂਗਾ, ਸੋ ਖੋਲ ਕੇ ਸਮਝਾਉਂਗਾ। ਮੈਂ ਵੀ ਨਹੀਂ ਚਾਹੁੰਦਾ ਜਿੱਦਾਂ ਇਹਨਾਂ ਤੇ ਪਰਚੇ ਹੋਏ ਆ, ਇੱਦਾਂ ਕੱਲ੍ਹ ਨੂੰ ਮੇਰੇ ਤੇ ਪਰਚਾ ਹੋਵੇ।
ਨਹੀਂ, ਕਿਵੇਂ ਦੇਖਦੇ ਹੋ ਵੀ ਐਨਆਰਆਈ ਪੰਜਾਬ ਆਉਂਦੇ ਨੇ ਆਪਣੇ ਘਰ, ਕਾਫੀ ਸਾਲਾਂ ਬਾਅਦ ਆਉਂਦੇ ਨੇ ਘਰ, ਥੋੜਾ ਟਾਈਮ ਸ਼ਾਂਤੀ ਨਾਲ ਟਾਈਮ ਸਪੈਂਡ ਕਰਨ ਆਉਂਦੇ ਨੇ, ਤਾਂ ਇਦਾਂ ਦੀ ਜਿਹੜੀਆਂ ਤੁਸੀਂ ਜਿੱਦਾਂ ਹੁਣ ਇਲਜ਼ਾਮ ਲਾ ਰਹੇ ਹੋ ਵੀ ਤੁਹਾਡੇ ਨਾਲ ਧੱਕਾ ਹੋ ਰਿਹਾ, ਤਾਂ ਇਦਾਂ ਇਹ ਚੀਜ਼ਾਂ ਨੂੰ ਦੇਖ ਕੇ ਕੀ ਕਹਿੰਦੇ ਹੋ, ਐਨਆਰਆਈ ਸੇਫ ਆ?
ਨਿਰਾਸ਼ਾ ਹੁੰਦੀ ਹੈ ਜੀ, ਕੀ ਕਰੀਏ, ਆਪਣਾ ਘਰ ਹੈ। ਜੋ ਇਹੋ ਜਿਹੇ ਦੇ ਬੇਵਕੂਫ ਬੰਦੇ ਹੋਣ ਪਿੰਡ 'ਚ, ਔਰ ਇਹ ਨਾ ਧੱਕਾ ਕਰਨਗੇ। ਅੱਗੇ ਤੋਂ ਹੁਣ ਅਸੀਂ ਤਿੰਨ ਤਨਖਾਹਾਂ ਦਿੰਦੇ ਸੀ ਸਕੂਲ ਦੇ ਵਿੱਚ। ਮੈਂ ਇਹਨੂੰ ਕਿਹਾ, ਮੈਂ ਕਿਹਾ ਤਨਖਾਹ ਬੰਦ ਕਰੋ। ਅਸੀਂ ਕਿਉਂ ਦਈਏ, ਆਪਾਂ ਪੈਸੇ ਦਾ ਕਿਉਂ ਉਜਾੜਾ ਕਰੀਏ? ਅਸੀਂ ਬੱਚਿਆਂ ਨੂੰ 84,000 ਸਾਲ ਦਾ ਦਿੰਦੇ ਸੀ, ਟੈਂਪੂ ਲਵਾਏ ਸੀ ਟਰਾਂਸਪੋਰਟੇਸ਼ਨ ਵਾਸਤੇ, ਉਹ ਵੀ ਬੰਦ ਕਰ ਰਹੇ ਹਾਂ। ਕਿਉਂ ਕਰੀਏ ਅਸੀਂ? ਠੀਕ ਆ, ਗੌਰਮੈਂਟ ਤੋਂ ਲਓ। ਦੂਜੀ ਗੱਲ ਹੈ, ਅਸੀਂ ਕੋਈ ਵੀ ਜਿੱਦਾਂ ਫੀਸਾਂ, ਚਲੋ ਫੀਸਾਂ ਸਾਡੀ ਫੈਮਿਲੀ ਦਿੰਦੀ ਆ, ਉਹਨਾਂ ਨੂੰ ਰਹਿਣ ਦਿਓ। ਜਿੱਦਾਂ ਵੀ ਆ ਬੱਚੇ ਉਹ ਨਹੀਂ ਦਿੰਦੇ, ਸਾਡੀ 1.75 ਲੱਖ ਰੁਪਈਆ ਸਾਲ ਦੀ ਫੀਸ ਜਾਂਦੀ ਉੱਥੇ, ਅਸੀਂ ਅੱਜ ਤੱਕ ਨਹੀਂ ਉਹ ਪੂਰੀ ਦੇ ਰਹੇ ਹਾਂ।
ਇੱਕ ਲਾਸਟ ਕੁਐਸਚਨ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ 5 ਵਜੇ ਤੁਹਾਡੀ ਮੀਟਿੰਗ ਹੈ ਐਸਐਸਪੀ ਸਾਹਿਬ ਨਾਲ, ਉਸ ਤੋਂ ਬਾਅਦ ਵੀ ਕੋਈ ਸਿੱਟਾ ਨਹੀਂ ਨਿਕਲਦਾ, ਲੱਗਦਾ ਰਿਹਾ ਵੀ ਧੱਕਾ ਹੋ ਰਿਹਾ, ਤਾਂ ਕੀ ਅੱਗੇ ਕੀ ਸੋਚਦੇ ਹੋ?
ਹਾਂਜੀ। ਦੇਖਾਂਗੇ ਅੱਗੇ। ਅਜੇ ਮੈਨੂੰ ਲੱਗਦਾ ਜਿੱਥੋਂ ਤੱਕ ਐਸਐਸਪੀ ਸਾਹਿਬ ਤੇ ਮੈਨੂੰ ਬਹੁਤ ਭਰੋਸਾ ਹੈ।
ਨਹੀਂ, ਉਹ ਕਹਿੰਦੇ ਨਾ ਨਹੀਂ
ਹਾਂਜੀ।
ਜੇ ਇਨ ਕੇਸ ਕੋਈ ਲੱਗਦਾ ਵੀ ਨਹੀਂ ਫਿਰ ਅੱਗੇ ਕੀ ਸੋਚਦੇ?
ਇਨ ਕੇਸ 10% ਰੱਖ ਆਪਣਾ ਨੈਕਸਟ ਸਟੈਪ ਕੀ ਹੈ?
ਕੁਛ ਨਾ ਕੁਛ ਫਿਰ ਦੇਖਾਂਗੇ, ਫਿਰ ਕੋਈ ਵਕੀਲ ਦੀ ਸਲਾਹ ਲਵਾਂਗੇ।
ਮਤਲਬ ਕਿ ਵਿਧਾਇਕ ਦੇ ਖਿਲਾਫ ਪ੍ਰੋਟੈਸਟ ਕਰੋਗੇ ਜਾਂ ਸਰਪੰਚ ਦੇ ਖਿਲਾਫ ਕਰੋਗੇ?
ਉਹ ਫਿਰ ਕਰਨਾ ਹੀ ਪਏਗਾ ਜੀ ਸਾਨੂੰ, ਮਜਬੂਰਨ ਸਾਨੂੰ ਕੁਛ ਨਾ ਕੁਛ ਤਾਂ ਕਰਨਾ ਹੀ ਪਏਗਾ।
ਠੀਕ।
ਬਾਈ ਕੋਰਟ, ਬਾਈ ਹਾਈ ਕੋਰਟ ਲੈ ਕੇ ਜਾਵਾਂਗੇ।